ਚਲੋ ਚਲੋ day to you
Happy birthday to you happy birthday to you ਮਾਰ ਖਾਣੀ ਆ ਤਾੜੀਆਂ ਤਾੜੀ ਮਾਰੋ ਉਹ ਤਾੜੀ ਮਾਰ।
Anshu ਤਾੜੀਆਂ ਮਾਰ ਤਾੜੀਆਂ ਮਾਰ ਤਾੜੀਆਂ।
ਹਰ ਕੁਝ ਤੈਨੂੰ ਛੱਡ ਕੇ ਆਉਣੇ ਆ ਉਧਰ ਰੋਏ ਛੱਡ ਕੇ ਆਉਣਾ ਤੈਨੂੰ ਰੋਏ ਦਾ
ਚਲੋ ਪਾਪਾ ਨੂੰ ਖਵਾਓ।
ਮੈਂ ਉਹਨੂੰ ਕੋਈ ਨਾ ਮੈਂ ਬਈ ਦਾ ਕਰ ਪਲੇਟ ਜੋੜ ਦਿੱਤਾ ਮੈਂ
ਇਹ ਤਾਂ ਆਪ ਖਾਣ ਲੱਗੇ। ਅੰਚੂ ਅੰਚੂ ਕਹਿੰਦਾ ਮੈਂ ਦੰਦੀ ਫੜ।
ਅੰਸ਼ੂ ਲੈ ਫੜ।
ਪਰ ਮੂੰਹ ਮਿੱਠਾ ਕਰਨਾ
ਲੋਕ ਨਹੀਂ
ਸਾਰਾ ਕੁਝ ਹੀ ਰਹਿਣ ਦੇ ਬਸ। ਉਹ ਕੇਕ ਪਾ ਉਹ ਕੇਕ ਤਾਂ ਬਾਹਰ ਪਾ ਗਿਆ
ਉੱਤੇ ਨਾ ਕੇਕ ਤੇ ਸਿਰ ਆ ਜਾਓ ਹੁਣ ਬਾਰੀ ਬਾਰੀ।
ਬਈ ਆ ਦੇਖ ਬਈ ਆ ਦੇ ਬਈ।
ਚਲੋ ਵੀ ਚਲੋ ਕਰਾਂ। ਚੱਲ ਹਨੀ।
ਲੈ ਮੈਂ ਗਿਫਟ ਤਾਂ ਦੇਣੀ ਭੁੱਲ ਗਈ।
ਲੈ।
ਨੋ ਬਾ ਬਾ।
ਇਹ ਅੱਕ
ਆਹੀ ਲਿਆ ਉਹਨਾਂ ਨੇ ਕੇਕ ਕੂਕਾਂ ਦਾ
ਸ਼ੂਜ਼ ਲਿਆ ਦੇ ਥੋੜਾ ਜਿਹਾ ਵੀ।
ਲੈ ਵੀ
ਲੈ ਬਈ।
ਇੰਨੇ ਦਾ ਪੈ
ਚਲੋ ਰਹਿ ਗਿਆ
ਬਈ ਖੋਲ ਬਈ ਖੋਲ ਤਾਂ ਸਹੀ
ਚੱਲ ਕੋਈ ਨਹੀਂ ਗਿਫਟ ਦਾ ਗਿਫਟ ਹੀ ਆ ਬਾਈ। ਗਿਫਟ ਦਾ ਗਿਫਟ ਹੀ ਆ।
ਬਈ ਸਿਆਲਾਂ ਚ ਪਾਉਣ ਵਾਲੇ ਆ ਪੂਰੇ।
ਹਾਂ ਵਧੀਆ ਚੀਜ਼ ਆ।
ਉਹ ਲਿਆਂਦੇ ਸੀ
ਉਹ ਕੰਮ ਆਉਣ ਆਉਣ ਵਾਲੀ ਚੀਜ਼ ਆ।
ਇਹ ਮਤਲਬ ਕਿ ਰੈਗੂਲਰ ਪਾ ਲਿਓ ਉਹ ਲਿਆਵਾਂ? ਚਮਚਾ
ਬਾ ਤੂੰ ਫੋਟੋ ਖਿੱਚੀ ਖਿੱਚੀ ਕੱਲੀ ਆ
ਬਸ ਭਾਬੀ ਹੁਣ ਤਾਂ ਚੱਕ ਲੈਣੇ ਆ ਬੱਟੇ
ਯਾਰ ਫਲੈਸ਼ ਨਹੀਂ ਚੱਲਦੀ
ਬੈਠਾ ਨਹੀਂ
ਉਹ ਕਿਹੜਾ ਵਾਲਾ ਬਈ।
ਉਹਦੇ ਵਾਲਾ ਕਿਹੜਾ?
ਆਇਆ ਇੱਕ ਫੋਟੋ
ਕਮਲ
ਕਿਹਦੇ ਵਾਲਾ ਕਿਹੜਾ?
ਆਇਓ ਬਈ
ਵਾਲਾ ਕਿਹੜਾ ਕਮਲ ਵਾਲਾ ਕਿਹੜਾ?
ਹਾਂ।
ਇਹ ਕੋਈ ਲਾਰੇ ਦੇ ਲਿਆਂਦਾ ਇਹਨੇ ਬੱਕਾ
ਕਰਾ ਲੈਨੇ ਵੀ ਫੋਟੋ ਖਿੱਚੇ ਸਾਡੀ।
ਆ ਮਾਮਾ ਨੇੜੇ ਨੂੰ ਹੋ ਭਾਜੀ ਗਾਲਾਂ ਕੱਢਦਾ।
ਆ ਜਾ
ਕਰੰਟ ਹੁਣ ਨਹੀਂ ਮਾਰਦਾ
ਹੁਣ ਨਹੀਂ ਕਰੰਟ ਮਾਰਦਾ ਹਾਂ।
ਆ ਜਾ ਤੂੰ ਹੀ ਰਹਿ ਗਿਆ ਬਾਬੇ।
ਆ ਗਿਆ ਬਾਹਰ ਲੈ ਹਰੇ ਕੰਨ ਵਾਲੀ ਯਾਰ ਪਿਆ।
ਇਹਨੂੰ ਦਿੱਤਾ ਨਹੀਂ ਸਾਰਾ
ਨਾ ਨਾ ਜਾ
ਆ ਤੂੰ ਹੀ ਆ
ਇਹਨੂੰ ਦਿੱਤਾ ਨਹੀਂ ਆਪਾਂ ਨੂੰ
ਹੈ ਅੱਛਾ
ਆ ਦੇ ਇਹਨੂੰ ਦੇ ਲੈ।
ਖਿੱਚੀ ਗਈ।
ਉਹਦੇ ਮੈਸੇਜ ਆਈਏ
ਬਈ ਹੁਣ ਕੀ ਖਾਣਾ?
ਉਹਨੂੰ ਤੇ ਜਿਹੜਾ ਬਾਬਾ
ਆ ਨਹੀਂ ਨਹੀਂ ਫੁੱਲ ਨਹੀਂ ਪਾਉਣਾ
ਫੁੱਲ ਹੀ ਖਵਾ ਦੇ
ਤੇ ਪੂਰਾ ਖਾ
ਨ- ਨਵੀਂ
ਆ ਕੀ ਆ
ਲੈ ਬਾਬਾ ਕਹਿੰਦਾ ਆਈ ਬਾਬਾ ਫੁੱਲ ਚੱਕ ਹੀ ਖਵਾ ਦੇ ਸਭ ਤੇ ਹੀ
ਓਏ ਇਹ ਚਾਕਲੇਟ ਆ ਬੜਾ ਘੈਂਟ ਆ
ਤੂੜੀ ਝਾੜ।
ਹੈ ਉਹ
ਮੋਮਬੱਤੀ ਨਾ ਖਵਾਰੀ
ਨਹੀਂ ਆਪਾਂ ਦੇਖਿਆ ਨਹੀਂ ਨਹੀਂ ਹੈਗਾ ਤੂੰ ਚੱਕ ਚੱਕ ਖਾਉਂਦੇ
ਮੋਮਬੱਤੀ ਨਹੀਂ ਹੈਗੀ ਮਾਮਾ। ਉਹ ਫੁੱਲ ਖਾ ਲਾ
ਬਸ ਲਿਆ
ਆਹ ਤਾਂ ਆਹ ਤਾਂ ਫੁੱਲ ਬੜਾ ਘੈਂਟ ਆ ਆ ਜਾ ਉਹ ਦੇਖੀ।
ਸਾਰੀ ਬੱਤ ਦੋ ਉਹਦੀ ਖਾਵਾਂ
ਆ ਫੁੱਲ ਹੀ ਖਵਾ ਦੇ ਹੁੰਦਾ ਠੀਕ ਆ। ਹੈਪੀ ਬਰਥਡੇ ਬਾਬਾ ਤਰੱਕੀਆਂ ਬਖਸ਼ੇ।
ਮੈਂ ਕਿਹਾ ਹੈਪੀ ਬਰਥਡੇ ਬਾਬਾ ਉਹ ਇੱਧਰ ਨੂੰ ਕਰ।
ਮੈਂ ਰਬੜ ਦੀ ਆਪਣਾ
ਓਏ।
ਬਸ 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 ਅੱਖ ਅੱਖ ਦੁਖਦੀ ਆ ਅੱਖ ਦੁਖਦੀ ਆ
ਬਾ ਮੂੰਹ ਤਾਂ ਹੀ ਤਾਂ ਉਹ ਇੰਨਾ ਕੀ ਆਖੀ ਤਾਂ ਪਾਉਣਾ ਨਹੀਂ।
ਨੱਚ ਵਾਲੀ ਕਾਫੀ
ਮਾਮਾ ਫੋਟੋ ਖਿੱਚਣੀ ਆ।
ਰੁਕ ਜਾ ਸਹੀ।
ਕੁਝ ਨਹੀਂ ਹੈਗਾ ਵੀ ਐ ਲੀਰ ਜੀ।
ਮੋਮਬੱਤੀ ਵੀ ਹੁੰਦੀ ਆ। ਖਿੱਚੀ ਗਈ?
ਇਹ ਵੀ ਬਲੌਗ
ਅਸੀਂ ਗਾਣਾ ਵੀ
ਬਾਬੇ ਠੀਕ ਆ
ਬਲੌਗ।
ਮੈਨੂੰ ਲੱਗਿਆ ਕਿਤੇ ਕਿਹੜਾ ਹੋਊਗਾ ਨਾ।
ਨਹੀਂ ਐ ਜੇ ਜਾਓ ਮਕਰੋਨੀ ਜੀ ਗਰਮ
ਹੋ
ਮਗਰੋਂ ਨਹੀਂ ਓਏ ਆ ਕੇਕ ਕੌਣ ਲੈ ਕੇ ਆਇਆ?
ਕੀਤੀ ਹੁੰਦੀ ਆ।
ਕਮਲ
ਕਮਲ। ਪਤਾ ਨਹੀਂ ਦੇਖੋ ਕਿੰਨਾ ਕੁ ਪੁਰਾਣਾ ਕੇਕ ਆ ਇਹ ਲੈ ਕੇ ਆਇਆ ਬਾਈ। ਚੱਲ ਲੈ ਕੇ ਆਇਆ, ਉਹਦੇ ਲਈ ਧੰਨਵਾਦ, ਪਰ ਜਿੱਥੋਂ ਲੈ ਕੇ ਆਇਆ ਉਹ ਬੰਦੇ ਨੇ ਸਿਰਾ ਹੀ ਕਰਾਤਾ। ਮਲਾਉਂਦੇ ਆ ਕਿੰਨਾ ਕੁ ਪੁਰਾਣਾ, ਆਜੋ। ਓ ਬਾਈ ਜੀ, ਪਹਿਲਾਂ ਇਹ ਦੱਸ ਕੇਕ ਕਿੱਥੋਂ ਲੈ ਕੇ ਆਇਆ ਤੂੰ? ਦੱਸ ਦੇ।
ਬੇਇੱਜ਼ਤੀ ਕਰਦੇ ਯਾਰ ਤੁਸੀਂ ਐ ਨਹੀਂ
ਦੁਕਾਨ ਤੋਂ ਦੁਕਾਨ ਤੋਂ
ਬੁੜੀਆਂ ਮੰਨ ਗਈਆਂ ਖਾ ਕੇ ਵਾਹ ਦੀ ਐਂਡ ਵੀਰ
ਬਾਈ ਬਾਲਿਆ ਸਵਾਦ ਆ ਯਾਰ ਕਮਲ।
ਓਏ ਉਹ ਤੂੰ ਕਹ ਫਰਿੱਜ ਚ ਮੈਂ ਬਾਹਰ ਰੱਖ ਲਓ
ਉਹ
ਵੀਰ ਦੀ ਐਂਡ
ਖਰੀਦ ਹੋ ਗਈ ਦੂਜੇ
ਬਾਈ ਉਹ ਲੈ ਕੇ ਕਿੱਥੋਂ ਆ?
ਇਹਨੂੰ ਸਾਲੇ ਨੂੰ ਨਾ ਉਹੀ ਉਹੀ ਅਗਲੇ ਸਾਲ ਇਹਦੇ ਜਨਮ ਤੇ ਉਹੀ ਕੱਟਣਾ ਵਾ।
ਖਾਵਾਂਗੇ
ਦੱਸ ਦੇ ਕਿੱਥੋਂ ਲੈ ਕੇ ਆਇਆ।
ਦੁਕਾਨਾਂ ਬੰਦ ਹੋ ਗਈਆਂ ਜੀ।
ਮੈਂ ਲਿਆਉਂ ਇਹਦੇ ਜਨਮ ਦਿਨ
ਚੱਲ ਉਹ ਤਾਂ ਕੋਈ ਨਹੀਂ, ਪਰ ਲੈ ਕੇ ਕਿੱਥੋਂ ਆਇਆ ਵੀਰ ਬਣਿਆ ਦੱਸ ਦੇ।
ਲੇਟ ਹੋ ਗਿਆ ਸੀ ਘਰੇ ਪਿਆ ਸੀਗਾ, ਉਹ ਚੱਕ ਲਿਆ ਮੈਂ।
ਕੌਣ ਬਣਾਉਂਦਾ ਕੌਣ ਓਏ?
ਆਪਣਾ ਕੰਮ ਹੀ ਹੈ ਬਣਾਉਣਾ ਹੈ, ਦੱਸ ਦਿਓ ਫੋਟੋ ਫੋਟੋ ਵਾਲਾ ਸਾਰਾ ਬਣਾ ਦਿਓ ਨਹੀਂ ਨਹੀਂ ਉਹ ਵਾਲਾ ਨਹੀਂ, ਉਹ ਕੰਮ ਨਹੀਂ।
ਨਹੀਂ, ਉਹ ਵੀ ਬਣਾਉਣਾ ਐ ਕਰਕੇ।
ਲੇਟ ਹੋ ਗਿਆ ਸੀ ਮੈਂ ਅੱਜ।
ਛੱਡ।
ਚੱਲ ਕੋਈ।